ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਵਿਕਾਸ ਕਾਰਜਾਂ ਨੂੰ ਲੈ ਕੇ ਅਤੇ ਸਿਹਤ ਵਿਭਾਗ ਨੂੰ ਲੈ ਕੇ ਰੋਜ਼ ਨਵੇਂ ਤੋਂ ਨਵਾਂ ਉਪਰਾਲਾ ਕੀਤਾ ਜਾਂਦਾ ਹੈ, ਪਰ ਉਹ ਉਪਰਾਲੇ ਉਸ ਟਾਈਮ ਖਤਮ ਹੋ ਜਾਂਦੇ ਹਨ ਜਦੋਂ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਉਸ ਉਪਰਾਲਿਆਂ ਨੂੰ ਅੱਗੇ ਨਹੀਂ ਸਾਂਭਿਆ ਜਾਂਦਾ। ਤਸਵੀਰਾਂ ਤੁਹਾਨੂੰ ਦਿਖਾਉਣ ਲੱਗਿਆ ਗੰਗਾ ਰਾਮ ਨਗਰ ਬਸਤੀ ਦੀਆਂ। ਤੁਸੀਂ ਵੇਖ ਸਕਦੇ ਹੋ ਕਿ ਗੰਦਾ ਪਾਣੀ ਹੈ ਜੋ ਸੀਵਰੇਜ ਬੋਰਡ ਦੇ ਵਿੱਚੋਂ ਸੀਵਰੇਜ ਜਿਹੜਾ ਇੱਥੇ ਗਲੀਆਂ ਦੇ ਵਿੱਚ ਪਿਆ, ਉਸ ਤੋਂ ਬਾਅਦ ਲੀਕ ਹੋ ਕੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਰਿਹਾ ਹੈ। ਦੇਖ ਸਕਦੇ ਹੋ ਤਸਵੀਰਾਂ, ਸੰਗਰੂਰ ਗੰਗਾ ਰਾਮਨਗਰ ਬਸਤੀ ਦੀਆਂ ਤਸਵੀਰਾਂ ਵਿਖਾਉਂਦੇ ਹਾਂ ਤੁਹਾਨੂੰ। ਇਹ ਤਸਵੀਰਾਂ ਹਨ, ਆਪਣੇ ਮੂੰਹ ਦੇ ਵਿੱਚੋਂ ਆਪ ਬੋਲਦੀਆਂ ਹਨ ਕਿ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਹਨ ਕਿਸ ਤਰ੍ਹਾਂ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਹਨ। ਛੋਟੇ ਛੋਟੇ ਬੱਚੇ ਇਸ ਗਲੀ ਦੇ ਵਿੱਚ ਰਹਿੰਦੇ ਹਨ, ਪਰ ਖੇਡਣ ਦੀ ਬਜਾਏ ਉਹਨਾਂ ਨੂੰ ਘਰਾਂ ਦੇ ਵਿੱਚ ਹੀ ਤਾੜ ਦਿੱਤਾ ਜਾਂਦਾ ਹੈ, ਕਿਉਂਕਿ ਬਿਮਾਰੀਆਂ ਫੈਲਣ ਦਾ ਬਹੁਤ ਜ਼ਿਆਦਾ ਡਰ ਰਹਿੰਦਾ ਹੈ। ਜੇ ਆਪਾਂ ਡਾਕਟਰਾਂ ਦੀ ਗੱਲ ਕਰੀਏ ਤਾਂ ਡਾਕਟਰਾਂ ਵੱਲੋਂ ਵੀ ਜਿੱਥੇ ਕੋਈ ਗੰਦਾ ਪਾਣੀ ਖੜਾ ਹੁੰਦਾ ਉਸ ਨੂੰ ਸਾਫ਼ ਕਰਵਾਇਆ ਜਾਂਦਾ ਹੈ, ਕਿਉਂਕਿ ਜਿਹੜੀਆਂ ਅੱਜ ਡੇਂਗੂ ਦੀ ਬਿਮਾਰੀ ਆ ਬਹੁਤ ਤੇਜ਼ੀ ਦੇ ਨਾਲ ਫੈਲ ਰਹੀ ਹੈ। ਸਾਡੇ ਨਾਲ ਕੁਝ ਮੁਹੱਲਾ ਨਿਵਾਸੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਨਮਸਤੇ।
ਨਮਸਤੇ।
ਕੀ ਕਹਿਣਾ ਚਾਹੋਗੇ ਮਾਤਾ ਜੀ, ਜਿਹੜੇ ਪਾਣੀ ਹੈ ਕਿੰਨਾ ਟਾਈਮ ਹੋ ਗਿਆ ਤਾਂ ਇੱਥੇ ਗੰਦਾ ਜਿਹੜਾ ਪਾਣੀ ਹੈ ਤੁਹਾਡੇ ਘਰਾਂ 'ਚ ਵੜ ਰਿਹਾ?
3 ਮਹੀਨੇ ਹੋ ਗਏ ਜੀ ਸਾਨੂੰ ਤਾਂ।
ਅੱਛਾ ਜੀ।
ਹਾਂ, ਅਸੀਂ ਜਾਂਦੇ ਹਾਂ, ਕੋਈ ਆਂਦਾ ਹੀ ਨਹੀਂ ਹੈਗਾ, ਕੋਈ ਵੀ ਨਹੀਂ ਆਂਦਾ, ਬੈਠ ਕੇ ਵਗ ਜਾਂਦੇ ਨੇ ਬਸ।
ਜੇ ਆਪਾਂ ਗੱਲ ਕਰੀਏ, ਕਿਉਂਕਿ ਸੀਵਰੇਜ ਬੋਰਡ ਦੀ ਜ਼ਿੰਮੇਵਾਰੀ ਹੁੰਦੀ ਹੈ, ਕਿਉਂਕਿ ਸੀਵਰੇਜ ਬੋਰਡ ਨੂੰ ਆਪਾਂ ਜਿਹੜੇ ਆਪਣੀ ਟੈਕਸ ਭਰਦੇ ਹਾਂ ਉਹਨਾਂ ਦੀਆਂ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ, ਪਰ ਜਿਹੜਾ ਹਾਲਾਤ ਨੇ ਉਹ ਬਦ ਤੋਂ ਬੱਤਰ ਹੋਏ ਪਏ ਨੇ।
ਕੀ ਕਰੀਏ ਜੀ ਹੁਣ ਜਦ ਜਾਂਦੇ ਹਾਂ, ਸਾਰਿਆਂ ਨਾਲੋਂ ਜ਼ਿਆਦਾ ਨਰਕ ਦੇ ਬੱਚੇ ਬਿਮਾਰ ਹੋਏ ਬੈਠੇ ਨੇ। ਹਾਂ, ਕੀ ਕਰੀਏ, ਕਿੱਥੇ ਜਾਈਏ ਹੁਣ ਅਸੀਂ?
ਜੀ, ਸਾਡੇ ਨਾਲ ਹੋਰ ਮਹੱਲਾ ਨਿਵਾਸੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਕੀ ਨਾਮ?
ਰਾਣੀ ਹੈ ਵੀਰੇ।
ਰਾਣੀ ਜੀ, ਕੀ ਕਹਿਣਾ ਚਾਹੋਗੇ ਕਿ ਉਹ ਜਿਹੜਾ ਗੰਦਾ ਪਾਣੀ ਜੇ ਆਪਾਂ
ਅਸੀਂ ਕਹਿੰਦੇ ਵੀਰੇ ਵੀ ਜਿਉਂਦੇ ਜੀ ਅਸੀਂ ਨਰਕ 'ਚ ਬੈਠੇ ਹਾਂ। ਸਾਡੇ ਤਾਂ ਜਵਾਕ ਬਿਮਾਰ ਪਏ ਨੇਗੇ, ਇੱਕ ਇੱਕ ਘਰ 'ਚ ਚਾਰ ਚਾਰ ਜਾਣੇ ਬਿਮਾਰ ਪਏ ਨੇਗੇ। ਕੀ ਕਰਾਂਗੇ ਅਸੀਂ? ਜਦ ਵੋਟਾਂ ਵਾਲੇ ਆਉਂਦੇ ਨੇ ਉਦੋਂ ਬਥੇਰਾ ਹੱਥ ਬੰਨ੍ਹਦੇ ਨੇ ਸਾਡੇ ਮੂਹਰੇ ਆ ਕੇ ਵੋਟਾਂ ਵਾਲੇ।
ਜੇ ਆਪਾਂ ਗੱਲ ਸਰਕਾਰ ਦੀ ਕਰੀਏ, ਸਰਕਾਰ ਦਾ ਕੰਮ ਹੁੰਦਾ ਪੈਸੇ ਦੇਣਾ, ਪੈਸੇ ਦੇ ਕੇ ਉਹਨੇ ਸੀਵਰੇਜ ਬੋਰਡ ਸੀਵਰੇਜ ਇੱਥੇ ਪਾ ਦਿੱਤਾ, ਪਰ ਜਿਹੜੀ ਇਹ ਜ਼ਿੰਮੇਵਾਰੀ ਹੈ ਪ੍ਰਸ਼ਾਸਨ ਦੀ ਹੈ। ਕਦੇ ਤੁਸੀਂ ਪ੍ਰਸ਼ਾਸਨ ਨੂੰ ਮਿਲੇ ਹੋ ਜਾਂ ਡੀਸੀ ਨੂੰ ਜਾਂ ਸੀਵਰੇਜ ਬੋਰਡ ਦੇ ਅਧਿਕਾਰੀ ਨੂੰ?
ਬਥੇਰਾ ਮਿਲਿਆ ਵੀਰੇ, ਬਥੇਰੇ ਥਾਵੇਂ ਜਾਏ ਆਏ।
ਅੱਛਾ ਜੀ।
ਕੋਈ ਕਸਰ ਨਹੀਂ ਛੱਡੀ। 10 ਵਾਰੀ ਤਾਂ ਅਸੀਂ ਰਿਪੋਰਟ ਵੀ ਦੇ ਆਏ ਲਿਖ ਕੇ, ਸਾਈਨ ਕਰਾ ਕੇ ਸਾਰੇ ਮੁਹੱਲੇ ਵਾਲਿਆਂ ਦੇ, ਤਾਂ ਵੀ ਨਹੀਂ ਸੁਣਦੇ। ਉਹ ਤਾਂ ਕਹਿੰਦੇ ਤੁਹਾਡੇ ਤੁਸੀਂ ਨੇ ਤਾਂ ਇੱਥੇ ਕਨੈਕਸ਼ਨ ਆਪੇ ਕਰਾਏ ਨੇ। ਲੈ
ਅੱਛਾ ਜੀ।
ਕਹਿੰਦੇ ਸਰ ਤੁਸੀਂ ਨੇ ਕਮੇਟੀ ਰਾਹੀਂ ਕਨੈਕਸ਼ਨ ਨਹੀਂ ਕਰਾਏ, ਅਸੀਂ ਸਫਾਈ ਨਹੀਂ ਕਰ ਸਕਦੇ। ਅਸੀਂ ਤਾਂ ਪੈਸੇ ਦੇ ਦੇ ਕੇ ਵੀ ਸਫਾਈਆਂ ਕਰਾ ਕਰਾ ਥੱਕ ਗਏ ਭਾਈ, ਘਰਾਂ ਮੁਤਾਬਕ ਪੈਸੇ ਪਾ ਕੇ।
ਜੇ ਦੇਖਿਆ ਜਾਵੇ ਤਾਂ ਗਲੀ ਬੜੀ ਤੰਗ ਹੈ, ਕਿਉਂਕਿ ਛੋਟੇ ਛੋਟੇ ਬੱਚੇ ਉਰੇ ਰਹਿੰਦੇ ਆ, ਖੇਡਣ ਨੂੰ ਵੀ ਬੜੀ ਮੁਸ਼ਕਿਲ ਹੁੰਦੀ ਹੋਣੀ।
ਖੇਡਣ ਦਾ ਖਾਦੇ ਕਿਹੜੇ, ਲੰਘਣ ਨੂੰ ਮੁਸ਼ਕਲ ਹੋਈ ਪਈ ਆ।
ਹਾਂ, ਲੰਘਣ ਨੂੰ ਤਾਂ ਦੁੱਬਰ ਹੋਇਆ ਪਿਆ, ਇੱਕ ਦੂਏ ਭੈਣ ਭਾਈ ਦਾ ਪਤਾ ਨਹੀਂ ਲੈ ਸਕਦੇ ਬਿਮਾਰ ਦਾ।
ਹੋ ਗਏ ਮੈਨੂੰ ਬਿਮਾਰ ਹੋਈ ਨੂੰ 3 ਮਹੀਨੇ ਚ ਸੈੱਲ ਘਾਟ ਮਾਰਿਆ, ਬੁਰਾ ਹਾਲ। ਪੈਸੇ ਦੇ ਕੱਪੜੇ ਚੱਕ ਚੱਕ ਲੰਘਦੇ, ਬੁਰਾ ਹਾਲ ਹੈ ਸਾਡਾ ਬਹੁਤ ਜ਼ਿਆਦੇ। ਕੋਈ ਨਹੀਂ ਸੁਣਦਾ ਸਾਡੀ। ਤਾਂ ਇਹ ਕਹਿੰਦੇ ਅਸੀਂ ਤਾਂ ਕਮੇਟੀ 'ਚ ਜਾ ਜਾ ਕੇ ਵੀ ਥੱਕ ਗਏ, ਡੀਸੀ ਦੇ ਵੀ ਜਾ ਜਾ ਕੇ। ਇੰਨੇ ਅਫਸਰ ਆਉਂਦੇ ਨੇ, ਮਾੜਾ ਜਿਹਾ ਕਰਦੇ ਨੇ, ਚੱਕ ਕੇ ਉਹਦੀ ਪਾਰ ਜਾਂਦੇ ਨੇ। ਕੋਈ ਨਹੀਂ ਸੁਣਦਾ ਸਾਡੀ।
ਦੇਖ ਸਕਦੇ ਹੋ, ਤਸਵੀਰਾਂ ਆਪਣੇ ਆਪ ਦੇ ਵਿੱਚ ਬੋਲ ਰਹੀਆਂ ਨੇ ਕਿ ਜਿਹੜੇ ਇੱਥੋਂ ਦੇ ਮੁਹੱਲਾ ਨਿਵਾਸੀ ਹਨ, ਉਹ ਉਹਨਾਂ ਨੂੰ ਨਰਕ ਭਰੀ ਜ਼ਿੰਦਗੀ ਜੀਣ ਦੇ ਲਈ ਮਜਬੂਰ ਹਨ। ਇਹਨਾਂ ਦਾ ਆਖਣਾ ਹੈ ਕਿ ਅਸੀਂ ਕਈ ਵਾਰ ਪ੍ਰਸ਼ਾਸਨ ਅਧਿਕਾਰੀਆਂ ਕੋਲ ਗਏ ਹਾਂ, ਸ਼ਿਕਾਇਤਾਂ ਲੈ ਕੇ ਵੀ ਗਏ ਹਾਂ, ਪਰ ਉਹਨਾਂ ਵੱਲੋਂ ਇੱਕ ਖਾਨਾ ਪੂਰਤੀ ਜ਼ਰੂਰ ਕੀਤੀ ਜਾਂਦੀ ਹੈ। ਕੁਝ ਟਾਈਮ ਲਈ ਬੰਦੇ ਆਉਂਦੇ ਹਨ ਤਾਂ, ਪਰ ਜਿਹੜਾ ਉਹ ਕਹਿ ਸਕਦੇ ਆ ਕਿ ਸਿਆਣਿਆਂ ਦਾ ਕਿਹਾ ਸਿਰ ਮੱਥੇ ਪਤਨਾਲਾ ਉਸੇ ਥਈ। ਇਹ ਇਹਨਾਂ ਦਾ ਆਖਣਾ ਹੈ ਕਿ ਅਸੀਂ ਆਪਣੇ ਆਂਢ ਗੁਆਂਢ ਦੇ ਵਿੱਚ ਵੀ ਨਹੀਂ ਜਾ ਸਕਦੇ, ਕਿਉਂਕਿ ਜੇ ਕਿਸੇ ਦਾ ਹਾਲ ਚਾਲ ਪਤਾ ਕਰਨਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸੀਵਰੇਜ ਬੋਰਡ 'ਚ ਸੀਵਰੇਜ ਦਾ ਪਾਣੀ ਹੈ, ਉਹ ਬਾਹਰ ਨਿਕਲ ਕੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਰਿਹਾ ਹੈ। ਸਾਡੇ ਨਾਲ ਹੋਰ ਮੁਹੱਲਾ ਨਿਵਾਸੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਨਾਮ ਭਾਜੀ?
ਪਰਮਿੰਦਰ ਸਿੰਘ।
ਰਵਿੰਦਰ ਜੀ, ਕੀ ਕਹਿਣਾ ਚਾਹੋਗੇ ਕਿ ਜਿਹੜਾ ਇੱਕ, ਕਿਉਂਕਿ ਆਪਾਂ ਨੂੰ ਆਜ਼ਾਦ ਹੋਏ ਇੰਨਾ ਟਾਈਮ ਹੋ ਗਿਆ, ਪਰ ਇੱਕ ਜਿਹੜੀ ਇੱਕ ਸਭ ਨਾਲੋਂ ਵੱਡੀ ਸਮੱਸਿਆ ਅੱਜ ਆਮ ਇਨਸਾਨ ਦੀ ਇੱਕ ਲਾਈਟਾਂ ਜਾਂ ਨਾਲੀ ਦਾ ਪਾਣੀ, ਉਹ ਹੀ ਨਹੀਂ ਸੁਲਟਣ ਚ ਆ ਰਿਹਾ।
ਦੱਸਾਂ ਕੀ ਹੈ ਜੀ, ਅਸੀਂ ਕਈ ਵਾਰੀ ਨਾ ਸੀਵਰੇਜ ਬੋਰਡ ਦੇ ਵਿੱਚ ਕੰਪਲੇਂਟਾਂ ਕਰਵਾ ਚੁੱਕੇ ਆਂਗੇ, ਪਰ ਕੰਪਲੇਂਟਾਂ ਜੀ ਲਾ ਲਓ ਮਹੀਨੇ ਮਹੀਨੇ, ਡੇਢ ਡੇਢ ਮਹੀਨੇ ਦੀਆਂ ਪੈਂਡਿੰਗ ਪਈਆਂ ਰਹਿੰਦੀਆਂ ਨੇ। ਬੰਦੇ ਉਰੇ ਆਉਂਦੇ ਨੇ ਜੀ, ਆ ਕੇ ਕੀ ਕਰਦੇ ਨੇ, ਉਹ 10 ਮਿੰਟ ਥੋੜ੍ਹਾ ਨੀਚੇ ਹੋਇਆ ਤਾਂ ਉਹਦੀਆਂ ਵੀਡੀਓ ਬਣਾ ਕੇ ਉਹ ਐਕਸੀਅਨ ਨੂੰ ਭੇਜ ਦਿੰਦੇ ਨੇ, ਆਹ ਦੇਖੋ ਜੀ ਅਸੀਂ ਸਾਫ਼ ਕਰਤਾ। ਉਹ ਪੂਰਾ ਪ੍ਰੋਪਰ ਸਾਫ਼ ਨਹੀਂ ਹੁੰਦਾ, ਪੂਰਾ ਨਹੀਂ ਕਰਦੇ ਜੀ। ਮੰਨ ਲਓ ਵੀ ਜੇ ਆਹ ਬੰਦੇ ਆਉਂਦੇ ਵੀ ਨੇ ਤਾਂ ਜੀ ਉਹ ਬਸ ਉਹ ਦਿਖਾਵਾ ਕਰਕੇ ਉਹ ਵਾਪਸ ਚਲੇ ਜਾਂਦੇ ਨੇ।
ਖਾਨਾ ਪੂਰਤੀ ਮਤਲਬ ਕਿ ਪੂਰੀ
ਬਸ ਉਹ ਕੀਤੀ ਜਾਂਦੀ ਹੈ। ਹੁਣ ਤੁਸੀਂ ਐਂ ਲਾ ਲਓ ਵੀ ਸਾਡੇ ਅੰਦਰ ਵੀ ਦੇਖੋ ਪਾਣੀ ਵੜਿਆ ਹੋਇਆ, ਅਸੀਂ ਬਾਲਟੀਆਂ ਨਾਲ ਹੀ ਬਾਹਰ ਕੱਢਦੇ ਹਾਂ। ਆਹ ਦੇਖ ਲਓ ਤੁਸੀਂ, ਆਹ ਬਿਲਕੁਲ ਫੁੱਲ ਹੋਏ ਪਏ ਨੇ।
ਤਸਵੀਰਾਂ ਦੇ ਵਿੱਚ ਅਸੀਂ ਦੇਖਿਆ ਸੀਗਾ ਕਿ ਇੱਕ ਸਕੂਟਰੀ ਤੇ ਪਾਣੀ ਦੀਆਂ ਕੇਨੀਆਂ ਭਰ ਭਰ ਕੇ ਲੈ ਕੇ ਆ ਰਹੇ, ਉਹਦਾ ਕੀ ਮਤਲਬ ਸੀ?
ਉਹ ਗੁਰਦੁਆਰਿਓਂ ਜੀ, ਪਾਣੀ ਖਰਾਬ ਹੈ ਪੀਣ ਵਾਲਾ।
ਅੱਛਾ, ਪੀਣ ਵਾਲਾ ਪਾਣੀ ਵੀ ਨਹੀਂ ਆਉਂਦਾ?
ਨਹੀਂ ਆਉਂਦਾ ਜੀ, ਖਰਾਬ ਆਉਂਦਾ ਜੀ, ਆਉਂਦਾ ਪਰ ਖਰਾਬ ਆਉਂਦਾ। ਸਿਰਫ ਨਹਾਉਣ ਨੂੰ ਵਰਤਿਆ ਜਾਂਦਾ ਬਸ।
ਦੇਖ ਸਕਦੇ ਹੋ ਇੱਥੋਂ ਦੇ ਹਾਲਾਤ ਕਿ ਜਿਹੜਾ ਪੀਣ ਵਾਲਾ ਪਾਣੀ ਹੈ, ਉਸ ਨੂੰ ਵੀ ਇੱਥੋਂ ਦੇ ਲੋਕ ਮਜਬੂਰ ਹੋ ਰਹੇ ਹਨ, ਕਿਉਂਕਿ ਕੁਝ ਦੂਰੀ ਤੋਂ ਬਾਅਦ ਇੱਕ ਪਾਣੀ ਦੀ ਟੈਂਕੀ ਹੈ, ਜਿੱਥੋਂ ਇਹ ਪਾਣੀ ਲੈ ਕੇ ਆਉਣ ਦੇ ਲਈ ਮਜਬੂਰ ਹਨ। ਸਾਡੇ ਨਾਲ ਕੁਝ ਹੋਰ ਵੀਰ ਜੀ, ਅਸੀਂ ਦੇਖ ਰਹੇ ਜਦੋਂ ਤੁਸੀਂ ਇਹ ਗਲੀ ਕ੍ਰੋਸ ਕਰ ਰਹੇ ਸੀਗੇ ਤਾਂ ਇੱਟਾਂ ਤੋਂ ਕਰਨੀ ਪੈ ਰਹੀ ਆ, ਕੀ ਕਹਿਣਾ ਚਾਹੋਗੇ?
ਸਰ, ਇੱਥੋਂ ਦੇ ਜੋ ਜੇਈ ਨੇ ਸਿਮਰਨ ਤੇ ਜੋ ਉਹਨਾਂ ਦਾ ਸੁਪਰਵਾਈਜ਼ਰ ਹੈ ਸੁਖਜਿੰਦਰ, ਤੇ ਅੱਗੇ ਉਹਨਾਂ ਦਾ ਇੱਕ ਸਬ ਸੁਪਰਵਾਈਜ਼ਰ ਹੈ ਜੀਵਨ। ਜੀਵਨ ਨੂੰ ਮੇਰੇ ਫੋਨ ਦੇ ਵਿੱਚ ਬਹੁਤ ਸਾਰੀ ਕਾਲ ਡਿਟੇਲ ਨੇ ਜੋ ਉਹਨਾਂ ਨੂੰ ਕਾਲ ਕੀਤੀਆਂ ਜਾ ਚੁੱਕੀਆਂ ਨੇ, ਦੋ ਤਿੰਨ ਵਾਰ ਲੈਟਰ ਲਿਖੇ ਜਾ ਚੁੱਕੇ ਨੇਗੇ। ਬਸ ਉਹੀ ਹੈ ਕਿ ਉਹ 15 ਵਾਰ ਜੇ ਫੋਨ ਕਰੀਏ ਉਹਨਾਂ ਨੂੰ, 15-20 ਵਾਰ, ਫਿਰ ਇੱਕ ਵਾਰ ਉਹ ਬੰਦੇ ਭੇਜ ਦਿੰਦੇ ਨੇ ਤੇ ਉਹ ਵੀ ਬਸ ਆ ਕੇ ਆਪਦਾ ਇਹ ਇਸੇ ਤਰ੍ਹਾਂ ਹੀ ਹੈ ਕਿ ਉਹ ਵੀਡੀਓ ਬਣਾ ਕੇ ਦੱਸ ਦਿੰਦੇ ਨੇ ਜੀ ਇਹ ਪਾਣੀ ਹੁਣ ਚੱਲ ਪਿਆ। ਲੇਕਿਨ ਕੋਈ ਵੀ ਉਹਨਾਂ ਦੀ ਜਿਹੜੀ ਹਾਇਰ ਅਥਾਰਟੀ ਹੈ, ਇੱਥੇ ਆ ਕੇ ਦੇਖਦੀ ਨਹੀਂ ਵੀ ਬਾਰ-ਬਾਰ ਕੰਪਲੇਂਟ ਕਿਉਂ ਆ ਰਹੀ ਹੈ।
ਮੰਨੋਗੇ, ਪਿਛਲੇ ਮੈਨੂੰ ਤਾਂ ਐਂ ਲੱਗਦਾ ਵੀ 2 ਸਾਲਾਂ ਦੇ ਉੱਤੋਂ ਜੇ ਮੈਂ ਹੁਣ ਫੋਨ ਕਰ ਲਾਂ ਤਾਂ ਉਹ ਮੇਰੇ ਬਾਏ ਨੇਮ ਵੀ ਮੈਨੂੰ ਜਾਣਦੇ ਨੇ ਵੀ ਇਹ ਜਸਵਿੰਦਰ ਕੁਮਾਰ ਦਾ ਫੋਨ ਹੈ, ਤੇ ਉਹ ਮੈਨੂੰ ਕਹਿ ਦਿੰਦੇ ਨੇ ਅੱਜ ਕਰਦੇ ਆ ਜੀ, ਕੱਲ੍ਹ ਕਰਦੇ ਆ ਜੀ। ਮੈਂ ਤਾਂ ਮਤਲਬ ਕਿ ਥੱਕ ਹਾਰ ਚੁੱਕਿਆ ਜੀ ਉੱਥੇ ਚੱਕਰ ਲਗਾ ਲਗਾ ਕੇ।
ਦੇਖ ਸਕਦੇ ਮਹੱਲਾ ਨਿਵਾਸੀਆਂ ਦਾ ਆਖਣਾ ਹੈ ਕਿ ਮੈਂ ਇੰਨੀ ਵਾਰ ਫੋਨ ਕਰ ਚੁੱਕਿਆ ਕਿ ਜਿਹੜੇ ਉੱਥੋਂ ਦੇ ਅਫਸਰ ਆ ਨਾ, ਉਹਨਾਂ ਨੂੰ ਸ਼ਾਇਦ ਮੇਰਾ ਨੰਬਰ ਮੂੰਹ ਜ਼ਬਾਨੀ ਯਾਦ ਹੋ ਗਿਆ। ਸਾਡੇ ਨਾਲ ਸਮਾਜ ਸੇਵੀ ਅਵਤਾਰ ਸਿੰਘ ਤਾਰਾ ਜੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਤਾਰਾ ਜੀ, ਕਿਸ ਤਰ੍ਹਾਂ ਦੇਖ ਰਹੇ ਹੋ, ਕਿਉਂਕਿ ਇਹ ਜਿਹੜਾ ਪਾਣੀ ਦੀ ਸਮੱਸਿਆ ਜਾਂ ਲਾਈਟਾਂ ਦੀ ਹੈ, ਇਹ ਕਦੇ ਸੁਲਟੀ ਨਹੀਂ ਚ ਨਹੀਂ ਆ ਰਹੀ। ਤੁਹਾਡੇ ਸਾਹਮਣੇ ਇਹਨਾਂ ਨੇ ਦੱਸਿਆ ਕਿ ਅਫਸਰਾਂ ਨੂੰ ਵੀ ਮੂੰਹ ਜ਼ਬਾਨੀ ਨੰਬਰ ਯਾਦ ਹੋ ਗਿਆ।
ਦੇਖੋ ਜੀ, ਬਿਲਕੁਲ ਸਹੀ ਗੱਲ ਆ ਸਾਰੇ ਭਰਾਵਾਂ ਦੀ। ਸਾਡੀਆਂ ਮਾਤਾਵਾਂ ਭੈਣਾਂ ਖੜੀਆਂ ਨੇਗੀਆਂ। ਸਾਰਿਆਂ ਨਾਲੋਂ ਵੱਡੀ ਦਿੱਕਤ ਆ ਗਈ ਸੀਵਰ ਦੀ ਸਮੱਸਿਆ ਦੀ। ਜਿਹੜੇ ਸਾਡੇ ਸਲੱਮ ਏਰੀਏ ਨੇ, ਇਹ ਸਲੱਮ ਏਰੀਏ ਦੇ ਵਿੱਚ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ ਜਾਂਦਾ ਹੈਗਾ। ਕਾਰਨ ਕੀ ਹੈਗਾ, ਜਿਹੜਾ ਇਹ ਪਾਣੀ ਹੈਗਾ, ਇਹ ਜਦੋਂ ਓਵਰਫਲੋ ਹੋ ਜਾਂਦਾ ਹੈਗਾ, ਓਵਰਫਲੋ ਹੋ ਜਾਂਦਾ, ਇਹਨਾਂ ਦੇ ਬਾਥਰੂਮਾਂ ਦੇ ਵਿੱਚ ਭਰਿਆ ਪਿਆ, ਇਹ ਫਲੱਸ਼ ਨਹੀਂ ਜਾ ਸਕਦੇ ਹੈਗੇ ਕਿਉਂਕਿ ਫਲੱਸ਼ ਵੀ ਪਾਣੀ ਦੇ ਨਾਲ ਭਰੀ ਪਈ ਆ। ਉਸ ਤੋਂ ਬਾਅਦ ਜਿਹੜਾ ਇਹ ਪਾਣੀ ਇਹਨਾਂ ਦੇ ਵਿਹੜੇ ਦੇ ਵਿੱਚ ਆ, ਬੱਚੇ ਇਸੇ ਗੰਦੇ ਪਾਣੀ ਦੇ ਵਿੱਚ ਦੀ ਲੰਘਦੇ ਨੇ। ਮੈਂ ਇਹਦਾ ਇੱਕ ਮਤਲਬ ਇਹਦਾ ਉਹ ਪੁੱਛਿਆ ਸੀਗਾ, ਸਰਵੇ ਕਰਵਾਇਆ ਸੀਗਾ ਵੀ ਕਿੰਨੀ ਪ੍ਰੋਬਲਮ ਆ। ਇੱਧਰਲੇ ਪਾਸੇ ਪੀਲੀਆ, ਕਾਲਾ ਪੀਲੀਆ, ਇਹਦੀ ਸਾਰਿਆਂ ਨਾਲੋਂ ਵੱਧ ਪ੍ਰੋਬਲਮ ਆ। ਪੇਟ ਦੇ ਵਿੱਚ ਦਰਦ, ਉਲਟੀਆਂ, ਇਹ ਸਾਰਾ ਕੁਝ ਇਸੇ ਕਰਕੇ ਹੋ ਰਿਹਾ। ਕਾਰਨ ਕੀ ਹੈਗਾ, ਜਿਹੜਾ ਸੀਵਰੇਜ ਬੋਰਡ ਦਾ ਸਾਡਾ ਸੰਗਰੂਰ ਦਾ ਸਿਸਟਮ ਆ ਨਾ, ਉਹ ਇੰਨਾ ਕੁ ਲਾਚਾਰ ਹੋਇਆ ਪਿਆ ਹੈਗਾ। ਜਿੱਥੇ ਕੰਮ ਮਸ਼ੀਨਾਂ ਵਾਲਾ ਹੈਗਾ, ਉਹ ਮਸ਼ੀਨਾਂ ਵਾਲਾ ਨਾ ਕਰਕੇ ਇੱਕ ਛੱਟੀਆਂ ਵਾਲਾ ਇੱਕ ਖਾਨਾ ਪੂਰਤੀ ਕੀਤੀ ਜਾ ਰਹੀ ਹੈ। ਚੰਡੀਗੜ੍ਹ ਤੋਂ ਟੀਮ ਆਈ ਸੀ, ਇੱਕ ਮੀਟਿੰਗ ਹੋਈ ਸੀ ਸਾਡੀ, ਰੋਜ਼ ਦੀਆਂ ਚੱਲਦੀਆਂ ਰਹਿੰਦੀਆਂ ਨੇਗੀਆਂ, ਤੇ ਉਹਦੇ ਵਿੱਚ ਇਹ ਕਿਹਾ ਗਿਆ ਸੀ ਵੀ 20 ਦਿਨਾਂ ਦੇ ਵਿੱਚ ਵਿੱਚ ਅਸੀਂ ਜਿੰਨੀ ਵੀ ਸੀਵਰ ਦੀ ਸਮੱਸਿਆ ਸਾਰੀ ਸਾਫ਼ ਕਰ ਦਾਂਗੇ। ਪਰ ਇਹ ਜਿਹੜੀਆਂ ਰਾਮਨਗਰ ਮਹੱਲਾ ਗਾ, ਸਟੇਸ਼ਨ ਦੇ ਨਾਲ ਇੱਧਰਲੇ ਪਾਸੇ ਰਾਮਨਗਰ ਮਹੱਲਾ ਗਾ ਜੀ, ਇਹ ਮਹੱਲੇ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ, ਮੈਂ ਕਹਿਣਾ ਇਹ ਧੰਨ ਨੇ ਜਿਹੜੇ ਇਸ ਲੋੜ ਇਹ ਜ਼ਿੰਦਗੀ ਜਿਉ ਰਹੇ ਨੇ। ਅਕਸਰ ਟੈਕਸ ਭਰ ਦਿਆਂਗੇ, ਟੈਕਸ ਪੇ ਕਰ ਦਿਆਂਗੇ, ਤਾਂ ਹੀ ਜਿਹੜੀਆਂ ਆਪਣਾ ਹੈਗਾ ਜਿਹੜੇ ਅਫਸਰ ਨੇ, ਅਧਿਕਾਰੀ ਨੇ, ਕੁਰਸੀਆਂ ਤੇ ਬੈਠੇ ਨੇ, ਏਸੀ ਕਮਰੇ 'ਚ ਬੈਠੇ ਨੇ, ਉਹਨਾਂ ਦੀਆਂ ਤਨਖਾਹਾਂ ਦਿੱਤੀਆਂ ਜਾਂਦੀਆਂ ਨੇਗੀਆਂ। ਅਗਰ ਸਾਤੋਂ ਟੈਕਸ ਲੈ ਕੇ ਸਾਨੂੰ ਸਹੂਲਤਾਂ ਨਹੀਂ ਦਿੱਤੀਆਂ ਜਾਂਦੀਆਂ, ਫਿਰ ਸਾਡੇ ਤੋਂ ਟੈਕਸ ਲਿਆ ਕਿਉਂ ਜਾ ਰਿਹਾ ਹੈਗਾ? ਅਸੀਂ ਇੱਕ ਬੇਨਤੀ ਕਰਦੇ ਹਾਂ, ਜਿਹੜੇ ਆਪਣਾ ਸੁਖਜਿੰਦਰ ਜੀ ਨੇ, ਐਕਸੀਅਨ ਸਾਹਿਬ ਨੇ ਤੇ ਜੇਈ ਸਾਹਿਬ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਜੀ, ਇਹ ਜਿਹੜਾ ਕੰਮ ਹੈਗਾ, ਇਹ ਇੱਕ ਗੱਲ ਇਹਨਾਂ ਨੇ ਹੋਰ ਕਹੀ ਹੈ ਵੀ ਇੱਧਰ ਇਹ ਜਿਹੜੇ ਪਾਈਪ ਪਾਏ ਨੇ ਜਾਂ ਇੱਧਰ ਕਨੈਕਸ਼ਨ ਨਹੀਂ ਕੀਤੇ। ਇਹਨਾਂ ਲਵੇ ਇੱਕ ਗੱਲ ਮੈਂ ਹੋਰ ਦੱਸਣਾ ਚਾਹੁੰਦਾ, ਕਨੈਕਸ਼ਨ ਕਰਵਾਉਣ ਦੇ ਲਈ ਫਾਈਲ ਉਹਨਾਂ ਦੀ ਜਮ੍ਹਾਂ ਹੁੰਦੀ ਹੈ ਜਿਨ੍ਹਾਂ ਦੇ ਲਵੇ ਰਜਿਸਟਰੀ ਹੈਗੀ, ਕਿਉਂਕਿ ਜਿਹੜੇ ਇਹ ਮਹੱਲੇ ਨੇ ਨਾ ਇੱਧਰਲੇ ਪਾਸੇ ਸਲੱਮ ਏਰੀਏ ਨੇ, ਇਹਨਾਂ ਲਵੇ ਇੱਕ ਪੱਤਰ ਹੈਗਾ, ਪਰ ਇਹਨਾਂ ਲਵੇ ਰਜਿਸਟਰੀ ਨਹੀਂ ਹੈਗੀ ਮੇਰੇ ਖਿਆਲ ਵਿੱਚ। ਠੀਕ ਹੈ ਜੀ।
ਐਗਰੀਮੈਂਟ ਆਪਾਂ ਕਹਿ ਸਕਦੇ ਹਾਂ ਜਾਂ ਐਗਰੀਮੈਂਟ ਦੇ ਜਿਵੇਂ 100 ਸਾਲੀ ਜਗ੍ਹਾ ਹੁੰਦੀ ਹੈ।
ਬਿਲਕੁਲ, ਉਸ ਤੇ ਇਹ ਮਤਲਬ ਕਨੈਕਸ਼ਨ ਇਹ ਫਾਈਲ ਜਮ੍ਹਾਂ ਨਹੀਂ ਕਰਾਉਂਦੇ। ਇਹ ਜਮ੍ਹਾਂ ਕਰਵਾ ਦੇਣਗੇ, 500 ਰੁਪਈਆ ਫਾਈਲ ਭਰਾਈ ਦਾ ਹੈਗਾ, ਬਾਕੀ ਉਹਨਾਂ ਦੀ ਜਿਹੜੀ ਫੀਸ ਹੋਊਗੀ ਉਹ ਕਰਵਾ ਦੇਣਗੇ। ਪਰ ਕਹਿਣ ਦਾ ਮਤਲਬ ਇਹ ਹੈ ਜੀ, ਇਹ ਜਿਹੜੀ ਜ਼ਿੰਮੇਵਾਰੀ ਬਣਦੀ ਆ ਵੀ ਕਿ ਜੇ ਉਹਨਾਂ ਨੇ ਫਾਈਲਾਂ ਨਹੀਂ ਜਮ੍ਹਾਂ ਕਰਵਾਈਆਂ ਤਾਂ ਕੀ ਇਹਨਾਂ ਨੂੰ ਇਹ ਨਰਕ ਦੇ ਵਿੱਚ ਹੀ ਰੱਖਿਆ ਜਾਊਗਾ? ਕੀ ਇਹਨਾਂ ਨੂੰ ਸਾਫ਼ ਪੀਣ ਵਾਲਾ ਪਾਣੀ ਨਹੀਂ ਮਿਲੂਗਾ? ਇਹ ਇੱਥੇ ਮੰਦਿਰ ਆ ਜੀ, ਉੱਥੋਂ ਭਰ ਕੇ ਲਿਆਉਂਦੇ ਨੇ। ਸਾਡੇ ਜੀਤ ਨਗਰ ਮਹੱਲੇ ਦੇ ਵਿੱਚ ਪਾਣੀ ਦੇ ਟੈਂਕਰ ਅਸੀਂ ਮੁੱਲ ਲੈ ਕੇ ਆਉਣੇ ਹੈਗੇ। ਪਾਣੀ ਪੀਣ ਵਾਲਾ ਜਿਹੜਾ ਉਹ ਦੂਸ਼ਿਤ ਆ ਰਿਹਾ ਹੈਗਾ।
ਲੂਜ਼ ਮੋਸ਼ਨ ਲੱਗ ਰਹੇ ਨੇ, ਬੱਚੇ ਬਿਮਾਰ ਹੋ ਰਹੇ ਨੇਗੇ। ਇਹ ਕਹਿਣ ਦਾ ਮਤਲਬ ਇਹ ਹੈ ਜੀ, ਕੁੱਲ ਮਿਲਾ ਕੇ ਜਿਹੜੇ ਲੋਕ ਅਸੀਂ ਉਰੇ ਰਹਿੰਦੇ ਨੇ, ਇੱਧਰ ਇੱਧਰ ਰਹਿੰਦੇ ਨੇ, ਉਹ ਸਾਰੇ ਦੇ ਸਾਰੇ ਕਿਸੇ ਇੱਕ ਜਿਵੇਂ ਕਹਿ ਦਈਏ ਸਾਡੇ ਨਾਲ ਇੱਕ ਭੇਦਭਾਵ ਕੀਤਾ ਜਾ ਰਿਹਾ। ਜਿਹੜੇ ਵਧੀਆ ਏਰੀਏ ਨੇਗੇ, ਉਧਰ ਬਹੁਤ ਸਫਾਈ ਹੈਗੀ, ਬਹੁਤ ਵਧੀਆ ਪਾਣੀ ਆ, ਪਰ ਸਾਡੇ ਵੱਲ ਇਹ ਚੀਜ਼ਾਂ ਨਹੀਂ ਹੈਗੀਆਂ।
ਇਹ ਸਨ ਸਾਡੇ ਨਾਲ ਅਵਤਾਰ ਸਿੰਘ ਤਾਰਾ ਜੀ। ਐਕਸੀਅਨ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜੇ ਉਹਨਾਂ ਦਾ ਫੋਨ ਲੱਗਦਾ ਹੈ ਕਿ ਕੀ ਦਿੱਕਤ ਆ ਰਹੀ ਹੈ, ਕਿਉਂ ਨਹੀਂ ਇੱਥੋਂ ਦਾ ਜਿਹੜਾ ਕੰਮ ਨਹੀਂ ਕੀਤਾ ਜਾ ਰਿਹਾ। ਸ਼ਰਮਾ ਬੋਲ ਰਿਹਾ ਸਰ jagbani ਤੋਂ। ਸੁਣੋ, ਇੱਕ ਮਿੰਟ ਗੱਲ ਸੁਣ ਸਰ, ਮੈਂ ਪੱਤਰਕਾਰ ਬੋਲ ਰਿਹਾ ਰਵੀ ਸ਼ਰਮਾ jagbani ਤੋਂ। ਲਾਈਵ ਚੱਲ ਰਿਹਾ ਸਰ, ਲਾਈਵ ਚੱਲ ਰਿਹਾ ਸਰ, ਲਾਈਵ। ਦੇਖ ਸਕਦੇ ਹੋ ਕਿ ਐਕਸੀਅਨ ਸਾਹਿਬ ਦਾ ਬਿਹੇਵੀਅਰ। ਅਸੀਂ ਫੋਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਉਹ ਅੱਜ ਛੁੱਟੀ ਵਾਲੇ ਦਿਨ ਵੀ ਪਤਾ ਨਹੀਂ ਕਿਸ ਮੀਟਿੰਗ ਤੇ ਬਿਜੀ ਹਨ।